1 ਮਿੰਟ 'ਚ ਆ ਗਿਆ ਮੈਂ, 1 ਮਿੰਟ 'ਚ।
ਠੀਕ ਆ। ਆਓ, ਮੁੰਡੇ ਵੀ ਇੱਥੇ ਆਣ ਲੱਗੇ, ਇਕੱਠੇ ਹੋਣ ਲੱਗੇ।
ਭਾਜੀ, ਉਹਨਾਂ ਨੂੰ ਪਾਣੀ ਪੂਣੀ ਪਿਲਾਓ ਤੁਸੀਂ।
ਭਾਈ, ਆਓ ਪਹਿਲਾਂ।
ਭਾਜੀ, ਬੈਠੋ ਤੁਸੀਂ, ਮੈਂ ਆ ਗਿਆ।
ਚਲ ਆਇਓ ਘਰ।
ਬਸ, ਬਸ। ਹੱਥ ਕਰੋ ਸਰ।
ਖੋਲ੍ਹ ਦੀ ਬਾਰੀ, ਬਾਰੀ ਖੋਲ੍ਹ ਦੀ।
ਖੋਲ੍ਹ ਦੇ ਬਾਰੀ।
ਅੰਦਰ ਵੀ ਖਲਾਰਾ ਲੱਭੇ ਜੀ।
ਦਾਤਰ ਮਾਰਦੇ, ਦਾਤਰ।
ਹਾਂਜੀ ਸਰ।
ਹਾਂ ਸਰ, ਸਾਡੀ ਇਹੀ ਬੇਨਤੀ ਹੈ ਕਿ ਗੁੰਡਾਗਰਦੀ ਇੰਨੀ ਕੁ ਵੱਧ ਗਈ ਹੈ ਕਿ ਹੱਦ ਤੋਂ ਵੱਧ। ਇਹ ਨਗਰ ਵਿੱਚ ਇਹ ਲੜਕੇ ਆਉਂਦੇ ਨੇ, ਬਦਮਾਸ਼ੀਆਂ ਕਰਦੇ ਆ, ਸ਼ਰੇਆਮ ਹਥਿਆਰ ਲੈਂਦੇ ਆ ਤਿੱਖੇ, ਦਾਤਰ, ਟੋਕੀਆਂ, ਹਾਕੀਆਂ, ਸ਼ਰੇਆਮ ਫਿਰਦੇ ਨੇ। ਉਹਨਾਂ ਨੇ ਕੱਲ੍ਹ ਸਾਡੇ ਇੱਥੇ ਦਿਆਰਾਮ ਕਲੋਨੀ ਦੇ ਵਿੱਚ ਆਣ ਕੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ। ਇਹ ਗਰੀਬ ਆਦਮੀ ਇੱਕ ਆਟੋ ਲੈਣ ਰੱਖਿਆ ਦਾ, ਉਹਦੇ ਨਾਲ ਹੀ ਉਹ ਆਪਣੇ ਬੱਚੇ ਪਾਲਦਾ ਪਿਆ, ਤਿੰਨ ਚਾਰ ਲੜਕੀਆਂ ਦੀਆਂ, ਉਹਦਾ ਗੁਜ਼ਾਰਾ ਕਰਦਾ ਪਿਆ ਹੈ। ਇਹਦਾ ਕੱਲ੍ਹ ਸ਼ਰੇਆਮ ਦਾਤਰ ਮਾਰ ਮਾਰ ਕੇ ਉਹਨਾਂ ਨੇ ਤਿੱਖੇ ਹਥਿਆਰਾਂ ਦੇ ਨਾਲ ਆਟੋ ਸਾਰਾ ਚੂਰਾ ਚੂਰ ਕਰ ਦਿੱਤਾ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਹ ਗੁੰਡਾਗਰਦੀ ਨੂੰ ਖਤਮ ਕੀਤਾ ਜਾਏ, ਇਹ ਤੇ ਜਲਦ ਤੋਂ ਜਲਦ ਨੱਥ ਪਾਈ ਜਾਏ। ਪਿੱਛੇ ਇੱਕ ਸਾਲ ਤੋਂ ਪਹਿਲਾਂ ਦੀ ਗੱਲ ਹੈ, ਸਾਡੇ ਇੱਕ ਜਨਾਨੀ ਆ ਰਹੀ ਸੀ, ਇੱਥੇ ਪਾਣੀ ਦੇ ਵਿੱਚੋਂ ਇੱਕ ਨਾਲਾ ਬਲਦਾ, ਕੋਲ ਦਾ ਪਾਣੀ ਪੈਂਦਾ ਹੈ, ਉਹ ਲੰਘਦੀ ਨਾਲ ਹੀ ਉਹਨਾਂ ਝਪਾਟ ਮਾਰ ਕੇ ਉਹਦਾ ਕੰਨ ਤੋੜ ਕੇ ਉਹਦੀ ਬਾਲੀ ਲੈ ਗਏ ਤੋੜ ਕੇ। ਤਾਂ ਵੀ ਉਹਦੇ ਸਾਡੇ ਕੁਛ ਨਹੀਂ ਇਹਦਾ ਕੋਈ ਬਣਿਆ। ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਕੱਲ੍ਹ 8:15 ਵਜੇ ਜਾ ਕੇ ਇਹਨਾਂ ਨੂੰ ਮੈਂ ਨਾਲ ਲੈ ਕੇ ਉੱਥੇ ਐਪਲੀਕੇਸ਼ਨ ਦਰਜ ਕਰਾਈ ਹੈ, ਦਰਖਾਸਤ ਦਿੱਤੀ ਹੈ। ਉਹਨਾਂ ਨੂੰ ਸੱਦਿਆ ਵੀ ਤੁਸੀਂ ਆ ਕੇ ਮੌਕਾ ਵੇਖੋ। ਉਸ ਵੇਲੇ ਤੋਂ ਆ ਕੇ ਮੌਕਾ ਦੇਖ ਗਏ। ਹੁਣ ਸਾਨੂੰ ਕਹਿੰਦੇ ਆ ਵੀ ਸਾਨੂੰ ਕੋਈ ਸਬੂਤ ਦਿਓ। ਅਸੀਂ ਸਬੂਤ ਕਿੱਥੋਂ ਦਈਏ? ਇਹ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹ ਸ਼ਰੇਆਮ ਫਿਰਦੇ ਆ ਕਿਰਪਾਨਾਂ ਦਾਤਰ ਤੇ ਲੈ ਕੇ, ਉਹਦੇ ਅੱਗੇ ਕੌਣ ਬੋਲੇਗਾ ਕੋਈ ਡਰਦਾ? ਮੈਂ ਇਹੀ ਮੰਗ ਕਰਦਾ ਕਿ ਇਹ ਤੇ ਜਲਦੀ ਤੋਂ ਜਲਦੀ ਇਹਨਾਂ ਤੇ ਪੂਰੀ ਤੋਂ ਪੂਰੀ ਨੱਥ ਪਾਈ ਜਾਵੇ, ਇਹ ਗੁੰਡਾਗਰਦੀ ਜਿਹੜੀ ਖਤਮ ਕੀਤੀ ਜਾਵੇ।
ਹਾਂਜੀ ਸਰ, ਹਾਂਜੀ ਸਰ।
ਨਮਸਕਾਰ ਜੀ।
ਕੱਲ੍ਹ ਪਿੰਡ ਵਾਂਖਾ ਦਿਆਰਾਮ ਕਲੋਨੀ ਵਿਖੇ ਜੋ ਇੱਕ ਆਟੋ ਦੀ ਭੰਨ ਤੋੜ ਹੋਈ ਹੈ, ਸੋ ਉਹ ਆਟੋ ਸਾਡੇ ਅਜੀਤ ਕੁਮਾਰ ਜੀ ਦਾ ਉਹ ਆਟੋ ਹੈ ਔਰ ਕੱਲ੍ਹ ਪੁਲਿਸ ਕੰਪਲੇਨ ਵੀ ਦਿੱਤੀ ਹੈ, ਪਰ ਜਿਹੜੇ ਵੀ ਉਹ ਮੁੰਡੇ ਸਨ ਉਹ ਅਣਪਛਾਤੇ ਸਨ, ਉਹਨਾਂ ਨੇ ਮੂੰਹ ਲਪੇਟੇ ਹੋਏ ਸਨ ਔਰ ਹਥਿਆਰ ਉਹਨਾਂ ਕੋਲ ਤੇਜ਼ਧਾਰ ਹਥਿਆਰ ਸਨ, ਹਾਕੀਆਂ ਸਨ। ਸੋ ਕੰਪਲੇਨ ਵੀ ਦਿੱਤੀ ਹੋਈ ਹੈ ਔਰ ਪ੍ਰਸ਼ਾਸਨ ਨੂੰ ਬੇਨਤੀ ਇਹੋ ਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਉਹ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਕਿਉਂ? ਕਿਉਂਕਿ ਕੱਲ੍ਹ ਨੂੰ ਇਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਕਿਉਂਕਿ ਪਹਿਲਾਂ ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਪਹਿਲਾਂ ਰਾਹ 'ਚ ਰੋਕਿਆ ਗਿਆ, ਉਸ ਤੋਂ ਬਾਅਦ ਇਹ ਆਟੋ ਲਾ ਕੇ ਘਰ ਆਏ ਨੇ, ਮਗਰੋਂ ਆਟੋ ਦੀ ਭੰਨ ਤੋੜ ਹੋ ਗਈ ਹੈ। ਸੋ ਜੇਕਰ ਇਹ ਆਟੋ ਦੇ ਵਿੱਚ ਉਹਨਾਂ ਦੇ ਕਾਬੂ ਆ ਜਾਂਦੇ ਤੇ ਮੇਰਾ ਖਿਆਲ ਆ ਹੁਣ ਨੂੰ ਮਾਹੌਲ ਕੁਝ ਹੋਰ ਹੀ ਬਣਿਆ ਹੁੰਦਾ। ਸੋ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਏ, ਜਿੰਨੀ ਇਹਨਾਂ ਦੀ ਭੰਨ ਤੋੜ ਹੋਈ ਹੈ ਉਹਦਾ ਵੀ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾਇਆ ਜਾਏ। ਜਿਹੜੇ ਵੀ ਦੋਸ਼ੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹ ਦੋਸ਼ੀ ਜਿਹੜੇ ਗ੍ਰਿਫਤ ਦੇ ਵਿੱਚ ਲਏ ਜਾਣ।
ਜੀ ਸਰ, ਇਹ ਜਿਹੜਾ ਤੁਹਾਡਾ ਅੱਜ ਆਟੋ ਤੋੜ ਕੇ ਗਏ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਪੰਜ ਛੇ ਮੁੰਡੇ ਆਏ ਸੀ ਤੇ ਇੱਕ ਸਰਦਾਰ ਸੀ ਤੇ ਇੱਕ ਕੋਈ ਪੰਜ ਮੁੰਡੇ ਸੀ ਤੇ ਮੇਰਾ ਆਟੋ ਤੋੜ ਕੇ ਚਲ ਗਏ ਆ, ਸ਼ੀਸ਼ੇ ਸ਼ੂਸ਼ੇ ਸਮੇਤ ਹੀ ਭੰਨ ਕੇ ਚਲ ਗਏ ਆ। ਮੈਂ ਘਰ ਗਿਆ ਦਾ ਸੀ ਤੇ ਮੈਂ ਚਾਹ ਲੱਗ ਪਿਆ ਪੀਣ ਤੇ ਮੁੰਡਿਆਂ ਨੇ ਆ ਕੇ ਮੈਨੂੰ ਦੱਸਿਆ ਵੀ ਇਹ।
ਅੱਛਾ ਸਰ, ਇਹਨਾਂ ਕੋਲ ਕੋਈ ਹਥਿਆਰ ਹਥੂਰ ਹੈ ਕਿ ਜਾਂ ਖਾਲੀ ਹੱਥ ਹੀ?
ਹਾਂ, ਦਾਤਰ ਹੈਗੇ ਸੀ ਇਹਨਾਂ ਕੋਲ, ਦਾਤਰ ਸੀ ਤੇ ਉਹੀ ਕੀ ਨਾਂ ਆ, ਗੰਡਾਸ, ਉਹ ਇਹਦਾ ਕੀ ਉਹਨੂੰ, ਹਾਕੀ ਹੁਕੀਆਂ ਸੀ ਇਹਨਾਂ ਕੋਲ ਹੈਗੀਆਂ, ਹਥਿਆਰ ਹਥੂਰ ਸੀ ਇਹਨਾਂ ਕੋਲ ਪਏ।
ਤੇ ਕੀ ਤੁਸੀਂ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਨ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਹੈ, ਇਹਦੀ ਕੰਪਲੇਂਟ ਕੀਤੀ ਹੈ, ਮਗੀ 8 ਵੱਜ ਕੇ 15 ਮਿੰਟ ਤੇ ਕੀਤੀ ਹੈ ਰਾਤ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਮਗੀ ਉਹਨਾਂ ਕੋਲ ਮੰਗ ਇਹ ਕਰਦੇ ਕਿ ਸਾਨੂੰ ਕੋਈ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਦੇ ਨੱਥ ਪਾਣੀ ਚਾਹੀਦੀ ਹੈ ਜਿਹੜੇ ਕਿ ਗੁੰਡਾਗਰਦੀ ਜਿਹੜੇ ਕਰਦੇ ਆ।
ਕੱਲ੍ਹ ਨੂੰ ਅਗਲੇ ਨੇ ਫਿਰ ਕੰਮ ਤੇ ਜਾਣਾ।
ਤੇ ਕੱਲ੍ਹ ਨੂੰ ਕੁਛ ਹੋਏ ਜਾਂ ਕਦਾ ਵੀ ਇਹਦੇ ਕੱਲ੍ਹ ਨੂੰ ਕੁਛ ਹੋਏ ਜਾਂ ਕਦਾ ਵੀ ਕੱਲ੍ਹ ਨੂੰ ਬਾਹਰ ਦਾ ਮੈਂ ਕੰਮ ਤੇ ਵੀ ਜਾਣਾ ਜਾਂ ਬਾਹਰ ਜਾਂ ਕਦਾ ਵੀ ਕੱਲ੍ਹ ਨੁਕਸਾਨ ਵੀ ਕਰ ਸਕਦੇ ਮੇਰਾ ਜਾਂ ਕੁਛ ਵੀ ਹੈਗਾ ਹੈ।
ਠੀਕ ਹੈ।
ਹਾਂਜੀ।